H1B visa programme ਨੂੰ ਲੈ ਕੇ ਅਮਰੀਕਾ ਦੇ ਵਿੱਚ ਰੌਲਾ ਕਿਉਂ ਪਿਆ ਆ? ਇਹ ਵੀਜ਼ੇ ਦੇ ਤਹਿਤ ਸਭ ਤੋਂ ਜ਼ਿਆਦਾ ਫਾਇਦਾ ਇੰਡੀਅਨਜ਼ ਨੂੰ ਹੀ ਹੁੰਦਾ ਹੈ ਤੇ ਹੁਣ ਇੰਡੀਅਨਜ਼ ਦੇ ਖਿਲਾਫ ਸੋਸ਼ਲ ਮੀਡੀਆ ਤੇ ਕਾਫੀ ਨਫ਼ਰਤ ਫੈਲਣ ਡਈ ਹੈ। ਤੁਸੀਂ ਟਵਿੱਟਰ ਤੇ ਜਾ ਕੇ ਦੇਖੋਗੇ, ਸਾਰੀ ਚਰਚਾ ਇਸੇ ਬਾਰੇ ਹੋਣ ਡਈ ਹੈ। ਜਿਨ੍ਹਾਂ ਨੂੰ ਨਹੀਂ ਪਤਾ, ਮੈਂ ਉਹਨਾਂ ਨੂੰ ਦੱਸ ਦਿੰਦਾ ਕਿ H1 visa programme ਕੀ ਹੈ। ਪ੍ਰੋਗਰਾਮ ਦੇ ਤਹਿਤ ਜਿਹੜੀ ਅਮਰੀਕਾ ਦੀਆਂ ਟੈਕ ਕੰਪਨੀਆਂ ਨੇ, ਵਿਦੇਸ਼ਾਂ ਤੋਂ ਬੰਦੇ ਸੱਦ ਸਕਦੀਆਂ ਨੇ ਅਮਰੀਕਾ ਦੇ ਵਿੱਚ। 70% ਤੋਂ ਜ਼ਿਆਦਾ ਜਿਹੜੇ ਲੋਕ ਇਸ ਪ੍ਰੋਗਰਾਮ ਦੇ ਤਹਿਤ ਅਮਰੀਕਾ ਦੇ ਵਿੱਚ ਆਉਂਦੇ ਨੇ, ਉਹ ਇੰਡੀਆ ਤੋਂ ਆਉਂਦੇ ਨੇ। ਇਹ ਜਿਹੜੀ ਸਾਰੀ ਘਟਨਾ ਹੈ, ਕੁਝ ਦਿਨ ਪਹਿਲਾਂ ਸ਼ੁਰੂ ਹੁੰਦੀ ਹੈ, ਜਦੋਂ ਇਲਾਨ ਮਸਕ, ਜਿਹੜਾ ਕਿ ਟੈਸਲਾ ਦਾ ਮਾਲਕ ਹੈ, ਤੇ ਵਿਵੇਕ ਰਾਮਾਸਵਾਮੀ, ਜੋ ਕਿ ਇੱਕ ਰਾਜਨੀਤਿਕ ਲੀਡਰ ਹੈ ਅਮਰੀਕਾ ਦੇ ਵਿੱਚ, ਉਹਨਾਂ ਨੇ ਕੁਝ ਟਵੀਟ ਕੀਤੇ। ਦੋਵੇਂ ਜਾਣੇ ਇਸ ਪ੍ਰੋਗਰਾਮ ਦੀ ਹਮਾਇਤ ਦੇ ਵਿੱਚ ਆਉਂਦੇ ਆ। ਵਿਵੇਕ ਰਾਮਾਸਵਾਮੀ, ਉਹਨੇ ਇੱਕ ਹਿਸਾਬ ਨਾਲ ਕਹਿਤਾ ਕਿ ਅਮਰੀਕਾ ਦੇ ਲੋਕ ਲੇਜ਼ੀ ਨੇ, ਇਹਨਾਂ ਦੀ ਸੱਭਿਆਚਾਰ ਦੇ ਵਿੱਚ ਦਿੱਕਤ ਆ, ਜ਼ਿਆਦਾ ਮਿਹਨਤੀ ਨਹੀਂ ਆ। ਜਿਸ ਤੋਂ ਬਾਅਦ ਕਿ ਜਿਹੜੇ ਟਰੰਪ ਦੇ ਸਪੋਰਟਰ ਨੇ, ਉਹ ਭੜਕ ਉੱਠਦੇ ਨੇ। ਹਾਲਾਂਕਿ ਇਮੀਗ੍ਰੇਸ਼ਨ ਦੇ ਖਿਲਾਫ ਇਹ ਹੈਗੇ ਨੇ, ਪਰ ਇਸ ਪ੍ਰੋਗਰਾਮ ਦੀ ਹਮਾਇਤ ਕਰਨ ਡਏ ਨੇ ਤੇ ਲੋਕ ਕਹਿੰਦੇ ਨੇ ਕਿ ਇਹ ਇਹਨਾਂ ਦਾ ਦੋਗਲਾਪਨ ਆ। ਪਿਛਲੀ ਵਾਰ ਜਦੋਂ ਟਰੰਪ ਰਾਸ਼ਟਰਪਤੀ ਬਣਿਆ ਸੀ, ਉਹ ਇਸ ਪ੍ਰੋਗਰਾਮ ਦੇ ਕਾਫੀ ਖਿਲਾਫ ਸੀ, ਉਹਨੇ ਕਈ ਪਾਲਿਸੀਆਂ ਵੀ ਲਿਆਂਦੀਆਂ ਸੀ, ਪਰ ਹੁਣ ਟਰੰਪ ਦਾ ਜਿਹੜਾ ਰਵੱਈਆ ਆ, ਉਹ ਬਦਲ ਚੁੱਕਾ ਹੈ, ਉਹ ਵੀ ਇਸ ਪ੍ਰੋਗਰਾਮ ਦੀ ਹਮਾਇਤ ਕਰਨ ਡਿਆ। ਜਿਸ ਤੋਂ ਬਾਅਦ ਕਿ ਜਿਹੜੇ ਟਰੰਪ ਦੇ ਰਿਪਬਲਿਕਨ ਪਾਰਟੀ ਦੇ ਜਿਹੜੇ ਸਪੋਰਟਰ ਆ, ਉਹ ਕਿਤੇ ਖੁਸ਼ ਨਹੀਂ ਨਜ਼ਰ ਆਉਂਦੇ। ਜਿਹੜੇ ਲੋਕ ਹਮਾਇਤ ਕਰਨ ਡਏ, ਉਹ ਕਹਿੰਦੇ ਨੇ ਕਿ ਇਸ ਪ੍ਰੋਗਰਾਮ ਦੇ ਤਹਿਤ ਜਿਹੜਾ ਦੁਨੀਆ ਦਾ ਟੈਲੈਂਟ ਆ, ਉਹ ਅਮਰੀਕਾ ਦੇ ਵਿੱਚ ਉਹਨਾਂ ਨੂੰ ਸੱਦ ਸਕਦੇ ਨੇ, ਅਮਰੀਕਾ ਦੀ ਜਿਹੜੀ ਇਕਾਨਮੀ ਆ, ਉਹਨੂੰ ਫਾਇਦਾ ਹੁੰਦਾ ਹੈ, ਇੱਥੇ ਜ਼ਿਆਦਾ ਅਵਿਸ਼ਕਾਰ ਹੁੰਦਾ ਆ। ਵਿਰੋਧੀ ਨੇ, ਉਹ ਕਹਿੰਦੇ ਨੇ ਕਿ ਇਸ ਪ੍ਰੋਗਰਾਮ ਦੇ ਤਹਿਤ ਅਮਰੀਕਾ ਦੇ ਜਿਹੜੇ ਲੋਕਲ ਲੋਕ ਆ, ਸਿਟੀਜ਼ਨ ਆ, PR ਆ, ਉਹਨਾਂ ਨੂੰ ਘੱਟ ਜੌਬਾਂ ਮਿਲਦੀਆਂ ਨੇ ਟੈਕ ਸੈਕਟਰ ਦੇ ਵਿੱਚ, ਉਹਨਾਂ ਦੀਆਂ ਤਨਖਾਹਾਂ ਥੱਲੇ ਜਾਂਦੀਆਂ ਨੇ, ਕਿਉਂਕਿ ਜ਼ਿਆਦਾਤਰ ਜਿਹੜੇ ਲੋਕ ਆਉਂਦੇ ਨੇ, ਉਹ ਇੰਡੀਆ ਤੋਂ ਹੀ ਆਉਂਦੇ ਨੇ। ਤੇ ਹੁਣ ਜਿਹੜੀ ਨਫ਼ਰਤ ਹੈ ਸੋਸ਼ਲ ਮੀਡੀਆ ਦੇ ਉੱਤੇ, ਉਹ ਵੀ ਇੰਡੀਅਨਸ ਦੇ ਖਿਲਾਫ ਹੀ। ਇਹ ਜਿਹੜਾ ਵੀਜ਼ਾ ਲੱਗਦਾ ਹੈ, ਤਕਰੀਬਨ 3 ਸਾਲ ਦਾ ਲੱਗਦਾ ਹੈ ਤੇ ਬਾਅਦ ਚੋਂ ਇਹਨੂੰ 3 ਸਾਲ ਦਾ ਹੋਰ ਵਧਾ ਸਕਦੇ ਆ। ਟੈਕ ਕੰਪਨੀਆਂ ਜਿਹੜੇ ਵਿਦੇਸ਼ਾਂ ਤੋਂ ਆਉਂਦੇ ਨੇ, ਉਹਨਾਂ ਨੂੰ ਕੰਟਰੋਲ ਕਰਨਾ ਥੋੜਾ ਸੌਖਾ ਹੁੰਦਾ ਹੈ, ਉਹਨਾਂ ਨੂੰ ਘੱਟ ਤਨਖਾਹ ਦਿੰਦੇ ਨੇ, ਘੱਟ ਬੈਨੀਫਿਟ ਦਿੰਦੇ ਨੇ। ਟੈਕ ਕੰਪਨੀਆਂ ਨੇ ਇਹਨਾਂ ਨੂੰ ਜਦੋਂ ਮਰਜ਼ੀ ਕੱਢ ਸਕਦੀਆਂ ਨੇ ਕੰਮ ਤੋਂ। ਜਿਹੜੇ ਟਰੰਪ ਸਪੋਰਟਰ ਨੇ, ਉਹ ਕਹਿੰਦੇ ਨੇ ਕਿ ਇਹ ਧੋਖਾ ਕੀਤਾ ਸਾਡੇ ਨਾਲ, ਜਿੱਥੇ ਪਹਿਲਾਂ ਇਹ ਇਮੀਗ੍ਰੇਸ਼ਨ ਦੇ ਖਿਲਾਫ ਸੀ ਤੇ ਇਸ ਪ੍ਰੋਗਰਾਮ ਦੀ ਕਿਉਂ ਹਮਾਇਤ ਕਰਨ ਡਏ ਨੇ। ਤੁਹਾਡੀ ਕੀ ਰਾਏ ਇਸ ਮੁੱਦੇ ਦੇ ਬਾਰੇ, ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਜੀ।